Very good, very nice. ਜਿਸ ਘੜੀ ਸਾਨੂੰ ਇੰਤਜ਼ਾਰ ਸੀ, ਉਸ ਘੜੀ ਦਾ ਹੁਣ ਸਮਾਂ ਖਤਮ ਹੋ ਚੁੱਕਿਆ ਹੈ। ਸਾਡੇ ਮਾਨਯੋਗ ਸਿੱਖਿਆ ਮੰਤਰੀ ਸਾਹਿਬ ਨੇ ਆਪਣੇ ਕਰ ਕਮਲਾਂ ਦੇ ਨਾਲ ਸਰਦਾਰ ਸਰਬਜੀਤ ਸਿੰਘ ਜੀ, ਸਾਡੇ ਪਤਵੰਤੇ ਸੱਜਣ, ਸਾਡਾ ਸਮੁੱਚਾ ਸਟਾਫ ਮੰਤਰੀ ਸਾਹਿਬਾਨ ਦੇ ਨਾਲ ਨਾਲ ਚੱਲ। ਪਿਆਰੇ ਵਿਦਿਆਰਥੀਓ, ਪੰਜਾਬ ਸਰਕਾਰ ਵੱਲੋਂ ਤੁਹਾਡੇ ਲਈ ਹੀ ਕੀਤਾ ਜਾ ਰਿਹਾ ਹੈ। ਮੈਂ ਇੱਕ ਵਾਰ ਫਿਰ
Sardar Shri Mittal ji, deputy DO SP sir ਨੂੰ ਸਨਮਾਨਿਤ ਸੁਧਾਰ ਦੇ ਮੁਖੀ ਦਇਆ ਸਿੰਘ ਜੀ, ਇੰਦਰਜੀਤ ਸਿੰਘ ਜੀ, ਬਲਾਕ ਨੋਡਲ ਅਫਸਰ ਬਲਾਕ ਕੀਰਤਪੁਰ ਸਾਹਿਬ ਤੋਂ welcome. ਇਹਨਾਂ ਲਈ ਵੀ ਜ਼ੋਰਦਾਰ ਤਾੜੀ। ਦੇ DDO Sardar Sharanjit Singh ji and principal. Clapping ਹੋਈ।
ਯੋਗ ਮੱਸੇਵਾਲ ਦੇ ਸੀਨੀਅਰ ਸੈਕੰਡਰੀ ਸਕੂਲ ਦੇ ਸਾਰੇ ਹੀ ਵਿਦਿਆਰਥੀ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਇੱਥੋਂ ਦਾ ਸਮੁੱਚਾ ਸਟਾਫ, ਸਰਪੰਚ ਸਾਹਿਬਾਨ, ਸਾਡੇ ਸਾਰੀ ਸਮੁੱਚੀ ਪੰਚਾਇਤ, ਸਾਡੇ ਆਮ ਆਦਮੀ ਪਾਰਟੀ ਦੇ ਸਾਰੇ ਸਾਥੀ, ਕੀਰਤਪੁਰ ਸਾਹਿਬ ਦੇ ਚੰਗਰ ਦੀ ਸਾਰੀ ਪ੍ਰੈਸ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਫਤਿਹ ਪ੍ਰਵਾਨ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਭ ਨੇ ਮੈਨੂੰ 2022 ਦੇ ਵਿੱਚ ਆਪਣੇ ਪੁੱਤ, ਆਪਣੇ ਭਰਾ ਨੂੰ, ਤੁਹਾਡੇ ਮਾਤਾ ਪਿਤਾਵਾਂ ਨੇ ਜੀ ਵੋਟਾਂ ਪਾ ਕੇ ਮੈਨੂੰ MLA ਬਣਾਇਆ। ਗੁਰੂ ਸਾਹਿਬ ਦੀ ਬਖਸ਼ਿਸ਼ ਹੋਈ, ਮੈਂ ਮੰਤਰੀ ਬਣਿਆ, ਪੰਜਾਬ ਦਾ ਸਭ ਤੋਂ ਨੌਜਵਾਨ ਮਿਨਿਸਟਰ ਬਣਿਆ ਤੇ ਮੈਨੂੰ ਸਿੱਖਿਆ ਮਹਿਕਮਾ ਮਿਲਿਆ। ਅੱਜ ਲਗਭਗ 3 ਸਾਲ ਦਾ ਸਮਾਂ ਹੋ ਚੁੱਕਿਆ। ਜੁਲਾਈ 2022 ਚ ਮੈਨੂੰ ਇਸ ਮਹਿਕਮੇ ਦੀ ਜ਼ਿੰਮੇਵਾਰੀ ਮਿਲੀ ਸੀ। ਮੈਂ 1200 ਤੋਂ ਵੱਧ ਸਕੂਲਾਂ 'ਚ ਆਪ ਜਾ ਚੁੱਕਿਆ ਜੀ। ਜ਼ਮੀਨ ਤੇ ਵਿਚਰਨ ਵਾਲਾ, ਟੀਚਰਸ ਨਾਲ ਜਾ ਕੇ ਸਿੱਧੀ ਗੱਲਬਾਤ ਕਰਕੇ, ਉਹਨਾਂ ਤੋਂ ਸੁਝਾਅ ਲੈ ਲੈ ਕੇ, ਜੋ ਜੋ ਟੀਚਰਸ ਨੇ ਸੁਝਾਅ ਦਿੱਤੇ, ਉਹ ਸਾਰੇ ਸੁਝਾਅ ਜਿਹੜੇ ਆ ਲਾਗੂ ਕੀਤੇ। ਅੱਜ ਤੁਸੀਂ ਕਦੀ ਕਲਪਨਾ ਵੀ ਨਹੀਂ ਕਰ ਸਕਦੇ, ਸਾਡੇ ਕਈ ਪਿੰਡਾਂ ਦੇ ਇੱਥੇ ਸਰਪੰਚ ਬੈਠੇ ਆ, ਉੱਪਰਲੇ ਡੈਣੀ ਦੇ, ਮਝੇੜ ਦੇ, ਬਹੁਤ ਸਾਰੇ ਆਸ-ਪਾਸ ਦੇ ਇਲਾਕੇ ਦੇ ਜਿਹੜੇ ਸਾਡੇ ਸਰਪੰਚ ਬੈਠੇ ਆ। ਤੁਸੀਂ ਕਦੀ ਸੋਚ ਵੀ ਨਹੀਂ ਸਕਦੇ ਸੀ ਕਦੀ ਕਿ ਕਦੀ ਸਰਕਾਰੀ ਸਕੂਲਾਂ 'ਚ ਵੀ ਸਿਕਿਉਰਿਟੀ ਗਾਰਡ ਆ ਜਾਊਗਾ। ਅੱਜ ਇਹ ਸਾਡੇ ਸਕੂਲ ਸਿਕਿਉਰਿਟੀ ਗਾਰਡ ਹੈ, ਕੈਂਪਸ ਮੈਨੇਜਰ ਹੈ। ਤਾਂ ਹੀ ਇਹ ਨਤੀਜਾ ਹੈ ਕਿ ਅੱਜ ਸਕੂਲ ਦੇ ਵਿੱਚ ਬੱਚੀਆਂ ਜਿਹੜੀਆਂ ਨੇ, ਉਹ ਲੜਕਿਆਂ ਨਾਲੋਂ ਵੱਧ ਹੈ, ਕਿਉਂਕਿ ਹੁਣ ਆਸ-ਪਾਸ ਦੇ ਲੋਕ, ਮਾਤਾ ਪਿਤਾ ਆਪਣੀ ਬੱਚਿਆਂ ਨੂੰ ਬੇਝਿਜਕ ਹੋ ਕੇ ਸਕੂਲ, ਹੁਣ ਪਤਾ ਹੈ ਕਿ ਸਕੂਲ ਦੇ ਬਾਹਰ ਸਾਬਕਾ ਫੌਜੀ ਸਾਡੇ ਜਿਹੜੇ ਆ, ਜਿਹੜੇ ਦੇਸ਼ ਦੀ ਸੇਵਾ ਕਰਦੇ ਸੀ, ਹੁਣ ਉਹ ਸਕੂਲ ਦੀ ਸੇਵਾ ਕਰ ਰਹੇ ਨੇ। ਇੱਥੇ ਕੀਰਤਪੁਰ ਸਾਹਿਬ ਦਾ ਸਕੂਲ ਬਣਾ ਰਹੇ ਆ ਜੀ, 12 ਕਰੋੜ ਰੁਪਏ ਦੀ ਲਾਗਤ ਨਾਲ ਉੱਥੇ ਕੰਮ ਚੱਲਦਾ ਪਿਆ। ਤੁਸੀਂ ਦੇਖ ਲਓ ਜਾ ਕੇ, ਨਵੇਂ ਬਲਾਕ, ਲਿਫਟ, ਆਡੀਟੋਰੀਅਮ, ਗਰਾਊਂਡ, ਬਹੁਤ ਸ਼ਾਨਦਾਰ।
ਹਸਪਤਾਲ ਦਾ ਕੰਮ ਚੱਲਦਾ ਪਿਆ ਕੀਰਤਪੁਰ ਸਾਹਿਬ 'ਚ। ਇਸ ਸਕੂਲ ਦੇ ਵਿੱਚ ਤੁਹਾਡੇ ਸਾਹਮਣੇ ਨਵੀਂ ਬਿਲਡਿੰਗ ਦਾ ਕੰਮ ਚੱਲਦਾ ਪਿਆ, ਲਗਭਗ 80 ਲੱਖ ਰੁਪਏ ਦਾ ਕੰਮ ਇਸ ਸਕੂਲ 'ਚ ਚੱਲਦਾ ਪਿਆ। ਤੇ ਹੋਰ ਵੀ ਹੁਣ ਇਸ ਸਕੂਲ ਨੂੰ ਅਸੀਂ ਆਪਣੇ ਇਲਾਕੇ ਦੇ ਦੋ ਸਕੂਲਾਂ ਨੂੰ ਪੀਐਮ ਸ਼੍ਰੀ 'ਚ ਪਾਇਆ ਤਾਂ ਕਿ ਲਗਾਤਾਰ ਹੀ ਪੈਸੇ ਆਉਂਦੇ ਰਹਿਣ, ਇੱਕ ਮੱਸੇਵਾਲ ਵਾਲਾ ਸਕੂਲ, ਇੱਕ ਭਰਤਗੜ੍ਹ ਵਾਲਾ ਸਕੂਲ, ਤਾਂ ਕਿ ਸਾਰੇ ਸੀਨੀਅਰ ਸੈਕੰਡਰੀ ਸਕੂਲ ਸਾਡੇ ਸ਼ਾਨਦਾਰ ਹੋ ਜਾਣ। ਕੀਰਤਪੁਰ ਸਾਹਿਬ ਦੇ ਸਕੂਲ ਨੂੰ ਅਸੀਂ ਐਮੀਨੈਂਟ ਸਕੂਲ ਬਣਾ ਦਿੱਤਾ। ਗਰਦਲੇ ਸਕੂਲ ਦੇ ਪ੍ਰਿੰਸੀਪਲ ਬੈਠੇ ਹੈ, ਉਸ ਸਕੂਲ ਦੇ ਵਿੱਚ ਕਰੋੜ ਰੁਪਏ ਤੋਂ ਉੱਤੇ ਲੱਗ ਚੁੱਕਿਆ। ਇੱਕ ਇੱਕ ਸਕੂਲ ਜਿਹੜੇ ਸੀਨੀਅਰ ਸੈਕੰਡਰੀ ਸਕੂਲ ਹੈ, ਮੂੰਹ ਜ਼ਬਾਨੀ ਮੈਨੂੰ ਯਾਦ ਹੈ, ਉਹਨਾਂ ਦੇ ਉੱਤੇ ਜੋ ਕੰਮ ਹੈ ਅਸੀਂ ਦਿਨ ਰਾਤ ਕਰਦੇ ਪਏ ਹਾਂ। ਨਾਲ ਹੀ ਹੋਰ ਵੀ ਬਹੁਤ ਸਾਰੇ ਅੱਜ ਲਗਭਗ 12 ਸਕੂਲਾਂ 'ਚ, ਕਿਸੇ ਸਕੂਲ 'ਚ ਸਵੇਰੇ ਅਸੀਂ ਮੌੜੇ ਗਏ, ਮੌੜੇ ਪਿੰਡ ਦੇ ਸਕੂਲ 'ਚ ਪਹਿਲੀ ਵਾਰੀ ਚਾਰ ਦੀਵਾਰੀ ਬਣੀ 13.5 ਲੱਖ ਦੀ ਲਾਗਤ ਦੇ ਨਾਲ। ਕਿਸੇ ਸਕੂਲ 'ਚ ਐਡੀਸ਼ਨਲ ਕਲਾਸਰੂਮ ਹੈ। ਇਸ ਤੋਂ ਬਾਅਦ ਦਬੂੜ ਜਾਣਾ, ਦਬੂੜ ਵੀ ਬਹੁਤ ਵੱਡੀ ਬਾਉਂਡਰੀ ਵਾਲ ਹੈ ਜਿਹੜੀ ਉਹ ਬਣੀ ਹੈ। ਜਿੱਥੇ ਇਹ ਸਭ ਕੁਝ ਹੈ ਉੱਥੇ ਮੈਂ ਇਹ ਵੀ ਐਲਾਨ ਕਰਦਾ ਕਿ ਪਿੰਡ ਮੱਸੇਵਾਲ 'ਚ ਅਸੀਂ ਇੱਕ ਸ਼ਾਨਦਾਰ ਜਿਹੜਾ ਗਰਾਊਂਡ ਦਾ ਕੰਮ ਹੈ ਬਹੁਤ ਜਲਦੀ ਸ਼ੁਰੂ ਕਰ ਦਾਂਗੇ, ਇੱਕ ਵਧੀਆ ਗਰਾਊਂਡ ਤਾਂ ਕਿ ਇਲਾਕੇ ਦੇ ਬੱਚਿਆਂ ਨੂੰ, ਪਲੱਸ ਇੱਕ ਪ੍ਰੋਮਿਸ ਹੈ ਆਸ-ਪਾਸ ਦੇ ਪਿੰਡਾਂ ਦੇ 22 ਪਿੰਡਾਂ ਦੀ ਜਿਹੜੇ ਬੱਚਿਆਂ ਦੇ ਇੱਥੇ ਬੱਚੇ ਪੜ੍ਹਦੇ ਆ, ਉਹ ਤੁਹਾਡੇ ਨਾਲ ਵਾਅਦਾ ਹੈ ਕਿ ਅਸੀਂ ਜਿਵੇਂ ਬੱਸ ਸਰਵਿਸ, ਪਹਿਲਾਂ ਸਿਰਫ ਪ੍ਰਾਈਵੇਟ ਸਕੂਲਾਂ 'ਚ ਬੱਸਾਂ ਹੁੰਦੀਆਂ ਸੀ, ਹੁਣ ਸਾਡੇ ਕੋਲ ਕੀਰਤਪੁਰ ਸਾਹਿਬ ਦੀ ਬੱਸ ਸਰਵਿਸ ਹੈ, ਅਨੰਦਪੁਰ ਸਾਹਿਬ ਵੀ ਹੈ, ਨੰਗਲ ਵੀ ਹੈ, ਸੁਖਸਾਲ ਵੀ ਸ਼ੁਰੂ ਕਰਤੀ ਤੇ ਹੁਣ ਅਸੀਂ ਅਗਲੇ ਸੀਜ਼ਨ ਤੋਂ ਮਹੀਨੇ ਦੋ ਮਹੀਨੇ ਦੇ ਵਿੱਚ ਜਿਹੜਾ ਮੱਸੇਵਾਲ ਵੀ ਤੁਹਾਨੂੰ ਬੱਸ ਸਰਵਿਸ ਜਿਹੜੀ ਉਹ ਸ਼ੁਰੂ ਕਰਾਂਗੇ ਤਾਂ ਕਿ ਸਾਡੀ ਚੰਗਰ ਦੀਆਂ ਬੱਚੀਆਂ ਜਿਹੜੀਆਂ ਉਹਨਾਂ ਨੂੰ ਹੋ ਜਾਣ। ਸਾਰੇ ਬੱਚਿਆਂ ਦਾ ਜੀ ਬਹੁਤ ਧੰਨਵਾਦ। ਅੱਜ ਮੇਰੀ ਸਿਹਤ ਵਾਕਈ ਬਹੁਤ ਖਰਾਬ ਸੀ, ਬੁਖਾਰ ਸੀ ਸਵੇਰੇ, ਪਰ ਮੈਂ ਸੋਚਿਆ ਭਾਸ਼ਣ ਜਿਹੜੇ ਆ ਸ਼ਾਰਟ ਕਰ ਲਾਂਗੇ, ਪਰ ਜਿਹੜੇ ਬੱਚਿਆਂ ਨੇ ਤਿਆਰੀ ਕੀਤੀ ਹੁੰਦੀ ਹੈ, ਬੱਚਿਆਂ ਦਾ ਮਨੋਬਲ ਤੇ ਖਾਸ ਕਰਕੇ ਟੀਚਰਸ ਮੈਨੂੰ ਪਤਾ ਹੈ ਬਹੁਤ ਦਿਨਾਂ ਤੋਂ ਤਿਆਰੀ ਕਰਦੇ ਹੁੰਦੇ ਆ, ਉਹਨਾਂ ਦੇ ਅਧਿਆਪਕ ਉਹਨਾਂ ਨੂੰ ਸਿਖਾਉਂਦੇ ਆ, ਤਾਂ ਸਾਰੇ ਬੱਚਿਆਂ ਨੇ ਬਹੁਤ ਵਧੀਆ ਪਰਫਾਰਮ ਕੀਤਾ। ਜਿੰਨੇ ਵੀ ਟੀਚਰਸ ਨੇ ਉਹਨਾਂ ਨੂੰ ਟ੍ਰੇਨ ਕੀਤਾ ਸੀ, ਬਹੁਤ ਬਹੁਤ ਵੈਰੀ ਗੁੱਡ, ਤੁਸੀਂ you did an excellent job. ਆਪ ਸਭ ਦੇ ਉੱਤੇ ਮਾਣ ਹੈ ਜੀ। ਤੇ ਬੱਚੇ ਇਸ ਤੋਂ ਪਾਕ ਪਵਿੱਤਰ ਕੋਈ ਕੰਮ ਨਹੀਂ ਜੋ ਆਪਾਂ ਬੱਚਿਆਂ ਨੂੰ ਪੜ੍ਹਾਉਂਦੇ ਹਾਂ। ਬੱਚੇ ਜਿਹੜਾ ਖੂਬ ਇਲਾਕੇ ਦਾ ਨਾਮ ਰੌਸ਼ਨ ਕਰਨ, ਆਪਾਂ ਇਹਨਾਂ ਨੂੰ ਇੱਦਾਂ ਦੀ ਵਿੱਦਿਆ ਦਈਏ, ਮੈਰਿਟਾਂ 'ਚ ਆਉਣ, ਏਰੀਏ ਦਾ ਨਾਮ ਰੌਸ਼ਨ ਕਰਨ। ਬਹੁਤ ਬਹੁਤ ਧੰਨਵਾਦ।
ਬਸ ਸਰ, ਇੱਥੇ ਹੀ ਕਰ ਲਿਓ ਇੱਥੇ। ਸਰ ਇੱਧਰ। ਠੀਕ ਹੈ ਸਰ।
ਆ ਜਾਓ, ਆ ਜਾਓ, ਇੱਧਰ ਆ ਜਾਓ, ਆ ਜਾਓ, ਆ ਜਾਓ।
ਬਸ ਠੀਕ ਹੈ ਸਰ।
ਵੀ ਸਾਡੇ ਸਾਰੇ ਆਮ ਆਦਮੀ ਪਾਰਟੀ ਟੀਮ, ਆਪ ਸਭ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਭ ਬੈਠੋ, ਬੈਠੋ, ਬੈਠੋ। ਬੜੀ ਖੁਸ਼ੀ ਹੋਈ ਦੇਖ ਕੇ, ਸਾਡੇ ਇੱਥੋਂ ਦੇ ਟੀਚਰ ਕੁਲਵੰਤ ਜੀ ਦਾ ਕੰਮ ਦੇਖ ਕੇ, ਬਲਾਕ ਰਿਸੋਰਸ ਕੋਆਰਡੀਨੇਟਰ ਵੀ ਹੈ। ਗ੍ਰਾਂਟਾਂ ਤਾਂ ਹਰ ਸਕੂਲ ਨੂੰ ਦੇਈਦੀਆਂ, ਪਰ ਕੁਝ ਟੀਚਰਸ ਦਾ ਜਜ਼ਬਾ ਹੁੰਦਾ ਹੈ, ਜਿਵੇਂ ਜਿਸ ਤਰੀਕੇ ਨਾਲ ਹੀ ਇੱਥੇ ਵਾਸ਼ਰੂਮ ਨੂੰ, ਮੈਨੂੰ ਨਹੀਂ ਲੱਗਦਾ ਕਿ ਸਾਡੇ ਘਰਾਂ ਦੇ ਵਾਸ਼ਰੂਮ ਵੀ ਇੰਨੇ ਸਾਫ਼ ਸੁਥਰੇ ਤੇ ਇੰਨੇ ਵਧੀਆ ਹੋਣਗੇ। ਸ਼ਾਬਾਸ਼ ਆਪ ਜੀ ਨੂੰ, ਜ਼ੋਰਦਾਰ ਤਾੜੀਆਂ। ਆਪਾਂ ਇਹ ਰੂਮ ਵੀ ਦੇਖ ਸਕਦੇ ਹਾਂ, ਕਿਸੇ ਵੀ ਪ੍ਰਾਈਵੇਟ ਅਦਾਰੇ ਦੇ ਨਾਲੋਂ ਇਹ ਸ਼ਾਨਦਾਰ ਇਹ ਕਮਰਾ ਜਿਸ ਤਰੀਕੇ ਨਾਲ ਮੇਨਟੇਨ ਕੀਤਾ ਹੋਇਆ, ਤੇ ਹੁਣ ਇਸ ਸਕੂਲ ਨੂੰ ਹੋਲਿਸਟਿਕ ਗ੍ਰਾਂਟ ਹੈ, ਉੱਤੇ ਵੀ ਕੰਮ ਚੱਲ ਰਿਹਾ। 103 ਬੱਚੇ ਇੱਥੇ ਪੜ੍ਹ ਰਹੇ ਆ। ਪ੍ਰਾਇਮਰੀ ਸਕੂਲ 'ਚ 103 ਬੱਚੇ ਪੜ੍ਹਨਾ ਇੱਕ ਬਹੁਤ ਵਧੀਆ ਜਿਹੜਾ ਇਹ ਅੰਕੜਾ ਹੈ। ਮੈਂ ਹੀ ਇਹਨਾਂ ਨੂੰ ਕਹਿੰਦਾ ਕਿ ਔਰ ਜੋ ਵੀ ਰਿਕੁਆਇਰਮੈਂਟਸ ਹੈ, ਇੱਕ ਅੱਜ ਬੋਰ ਦੀ ਮੰਗ ਕੀਤੀ ਹੈ, ਅਸੀਂ ਉਹ ਵੀ ਸਕੂਲ ਦੇ ਵਿੱਚ ਹੀ ਬੋਰ ਕਰਾ ਦੇਵਾਂਗੇ ਤਾਂ ਕਿ ਸਕੂਲ ਨੂੰ ਪਾਣੀ ਦੀ ਦਿੱਕਤ ਨਾ ਆਵੇ। ਤੇ ਇੱਥੇ ਜਿਹੜੇ ਹੈ ਕੀਰਤਪੁਰ ਸਾਹਿਬ ਦਾ ਮੀਡੀਆ ਵੀ ਹੈ, ਉਹਨਾਂ ਨੂੰ ਬੇਨਤੀ ਕਿ ਸਕੂਲ ਦਿਖਾਓ। ਕਿ ਸਰਕਾਰੀ ਸਕੂਲਾਂ ਦੇ ਪ੍ਰਤੀ ਇੱਕ ਇਮੇਜ ਹੁੰਦੀ ਹੈ ਕਿ ਸਰਕਾਰੀ ਸਕੂਲਾਂ 'ਚ ਨਾ ਫਰਨੀਚਰ ਹੈ, ਨਾ ਕਲਾਸਰੂਮ ਹੈ, ਪਰ ਆਹ ਜਿਹੜੀ ਬਦਲਦੇ ਕਲਾਸ ਸਕੂਲ ਹੈ, ਇੱਥੇ ਅਜੇ ਹੋਰ ਕੰਮ ਚੱਲ ਰਿਹਾ। ਜਦੋਂ ਸਕੂਲ ਮੁਕੰਮਲ ਤੌਰ ਤੇ ਤਿਆਰ ਹੋਊਗਾ ਤਾਂ ਸਕੂਲ ਆਪਣੇ ਆਪ 'ਚ ਬੋਲੂਗਾ। ਇੱਕ ਵਾਰੀ ਦੁਬਾਰਾ ਸਾਰੇ ਕੀਰਤਪੁਰ ਸਾਹਿਬ ਦੇ ਸ਼ਹਿਰ ਵਾਸੀਆਂ ਨੂੰ ਕਿ ਕੀਰਤਪੁਰ ਸਾਹਿਬ ਨੂੰ ਵੱਡੀ ਸੌਗਾਤਾਂ ਜੋ ਪਿਛਲੇ ਸਮਿਆਂ ਦੀ ਲੋੜਾਂ ਸੀ, ਕੀਰਤਪੁਰ ਸਾਹਿਬ ਦਾ ਸੁੰਦਰੀਕਰਨ, ਕੀਰਤਪੁਰ ਸਾਹਿਬ 'ਚ ਹਸਪਤਾਲ, ਕੀਰਤਪੁਰ ਸਾਹਿਬ ਦੇ ਵਿੱਚ ਖੇਡ ਦਾ ਮੈਦਾਨ, ਕੀਰਤਪੁਰ ਸਾਹਿਬ ਦਾ ਸਕੂਲ ਜਿਹੜਾ ਹੈ ਪੰਜਾਬ ਦੇ ਸਭ ਤੋਂ ਸੋਹਣੇ ਸਕੂਲਾਂ 'ਚ ਸਕੂਲ ਹੈ। ਅਗਲੇ ਸਾਲ ਕੀਰਤਪੁਰ ਸਾਹਿਬ ਦਾ 400 ਸਾਲਾ ਵੀ ਆ ਰਿਹਾ, ਤਾਂ ਅਸੀਂ ਜਿੰਨੀ ਕੋਸ਼ਿਸ਼ ਹੈ ਅਸੀਂ ਇਸ ਸ਼ਹਿਰ ਨੂੰ ਹੋਰ ਸਜਾਉਣ ਦੇ ਲਈ, ਇਸ ਸ਼ਹਿਰ ਦੇ ਵਿੱਚ ਹੋਰ ਰੌਣਕਾਂ ਲਾਉਣ ਲਈ ਲੱਗੇ ਹੋਏ ਹਾਂ। ਆਪ ਸਭ ਦਾ ਬਹੁਤ ਬਹੁਤ ਧੰਨਵਾਦ।
ਮੰਤਰੀ ਸਾਹਿਬ ਨੂੰ ਬੇਨਤੀ ਹੈ ਕਿ ਆਪਣਾ ਸਾਡੇ ਦਇਆ ਸਿੰਘ ਜੀ। ਨਾਜ਼ਰ ਨਿਸ਼ਪਾਵਾ ਜੀ, ਕੁਲਵੰਤ ਸਿੰਘ ਜੀ ਬਲਾਕ ਪ੍ਰਧਾਨ।